ਹਾਂਜੀ ਵੀ ਮਿੱਤਰੋ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਆਪਾਂ ਕਰ ਰਹੇ ਸੀ ਖੁੱਡਿਆਂ ਦੀ ਸਫਾਈ ਤੇ ਮੈਂ ਕਿਹਾ ਚਲੋ ਵੀਰਾਂ ਭਰਾਵਾਂ ਨੂੰ ਕਰਾ ਦਈਏ ਸ਼ੌਂਕ ਆਪਣੀ ਛੱਤ ਦਾ। ਆਪਾਂ ਕਬੂਤਰ ਕੱਢੇ ਹੁਣ ਨੈੱਟ 'ਚ, ਜਾਲ ਲਾਇਆ ਆਪਾਂ ਉੱਤੇ, ਠੀਕ ਹੈ ਵੀਰ ਜੀ। ਬਾਹਰ ਕੱਢੇ ਹੁਣ ਕਬੂਤਰ, ਹੁਣ ਪਹਿਲਾਂ ਨਰ ਛੱਡੇ ਹੋਏ ਨੇ ਬਾਹਰ। ਇੱਕ ਖੁੱਡੇ ਦੀ ਸਫਾਈ ਹੋ ਰਹੀ ਹੈ, ਫਿਰ ਬਾਅਦ 'ਚ ਦੂਜੇ ਖੁੱਡੇ ਦੀ ਸਫਾਈ ਕਰਾਂਗੇ ਜਦੋਂ ਇਹਨਾਂ ਨੂੰ ਅੰਦਰ ਕਰ ਦਾਂਗੇ। ਤੇ ਹੁਣ ਆਪਾਂ ਇੱਕ ਖੁੱਡਾ ਇੱਧਰ ਨਵਾਂ ਬਣਾਉਣਾ, ਜਿੱਧਰ ਆਪਾਂ ਛਤਰੀਆਂ ਲਾਈਆਂ ਹੋਈਆਂ ਨੈੱਟ 'ਚ, ਕਿਉਂਕਿ ਥੱਲੇ ਜੋੜਿਆਂ ਵਾਲਾ ਖੁੱਡਾ ਸੀ, ਉੱਥੇ ਨਾ ਸਲਾਬੇ ਕਰਕੇ ਨਾ ਬੱਚਿਆਂ ਦੀਆਂ ਹੋ ਰਹੀਆਂ ਅੱਖਾਂ ਖਰਾਬ। ਤੇ ਇੱਥੇ ਉੱਤੇ ਆਪਾਂ ਛੱਡਾਂਗੇ ਹੁਣ ਜਾਨਵਰ ਲਿਆ ਕੇ, ਥੋੜ੍ਹੇ ਕੁ ਦਿਨਾਂ ਤੀਕਰ ਨਾ ਖੁੱਡਾ ਬਣਾਉਂਦੇ ਆਪਾਂ ਨਵਾਂ, ਠੀਕ ਹੈ ਜੀ। ਬਾਕੀ ਆਪਣੇ ਜਾਨਵਰਾਂ ਦਾ ਸ਼ੌਂਕ ਕਰੋ ਤੁਸੀਂ। ਬਾਹਰ ਛੱਡੇ ਆਪਾਂ ਅੱਜ ਧੁੱਪੇ ਨੈੱਟ 'ਚ। ਬਾਜ਼ੀਆਂ ਤੋਂ ਬਾਅਦ ਤੁਹਾਨੂੰ ਪਤਾ ਫਿਰ ਕੱਢੀ ਦੇ ਨੇ। ਹੁਣ ਤੁਹਾਨੂੰ ਜ਼ੂਮ ਕਰਕੇ ਸ਼ੌਂਕ ਕਰਾਉਣਾ ਵਾਂ। ਕਰੋ ਵੀਰ ਜੀ ਨੇੜਿਓਂ ਸ਼ੌਂਕ ਤੁਸੀਂ ਆਪਣੇ ਜਾਨਵਰਾਂ ਦਾ। ਆਪਾਂ ਮਈ, ਜੂਨ, ਜੁਲਾਈ, ਬਸ ਆਹ ਦਿਨਾਂ 'ਚ ਹੀ ਆਪਾਂ ਬਾਜ਼ੀਆਂ ਖੇਡੀ ਦੀਆਂ, ਉਸ ਤੋਂ ਬਾਅਦ ਨਹੀਂ ਖੇਡੀ ਦੀਆਂ ਵੀਰ ਜੀ, ਠੀਕ ਹੈ, ਕਿਉਂਕਿ ਮਈ ਜੂਨ 'ਚ ਜ਼ਿਆਦਾ ਮਜ਼ਾ ਆਉਂਦਾ ਗਰਮੀ ਦੇ ਵਿੱਚ ਬਾਜ਼ੀਆਂ ਖੇਡਣ ਦਾ। ਟੂਰਨਾਮੈਂਟਾਂ ਹੋ ਗਈਆਂ ਜਾਂ ਬਾਹਰ ਦੀਆਂ ਬਾਜ਼ੀਆਂ ਹੋ ਗਈਆਂ, ਵਧੀਆ ਮਜ਼ਾ ਆਉਂਦਾ ਫੁੱਲ ਗਰਮੀ 'ਚ ਹੀ। ਹੁਣ ਤੁਸੀਂ ਕੋਲੋਂ ਸ਼ੌਂਕ ਕਰੋ ਆਪਣੇ ਜਾਨਵਰਾਂ ਦਾ। ਖੁੱਡਾ ਖੋਲ੍ਹਤਾ, ਹੁਣ ਖੁੱਡੇ 'ਚ ਜਾ ਰਹੇ ਉੱਡ ਉੱਡ ਕੇ। ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਜੀ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।